ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਈ ਰਿਕਸ਼ਾ ਵਾਲਿਆਂ ਤੇ ਕੱਸਿਆ ਸ਼ਿਕੰਜਾ। ਬਿਨਾਂ ਆਰਸੀ, ਬਿਨਾਂ ਡਰਾਈਵਿੰਗ ਲਾਇਸੈਂਸ ਜੋ ਈ ਰਿਕਸ਼ਾ ਵਾਹਨ ਚਲਾਉਂਦੇ ਨੇ, ਉਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਰੋਕ ਕੇ ਉਹਨਾਂ ਦੇ ਚਲਾਨ ਕੱਟੇ ਗਏ ਅਤੇ ਜਿਨ੍ਹਾਂ ਕੋਲ ਆਰਸੀ ਜਾਂ ਡਰਾਈਵਿੰਗ ਲਾਇਸੈਂਸ ਨਹੀਂ ਸੀ, ਉਹਨਾਂ ਰਿਕਸ਼ਿਆਂ ਨੂੰ ਬਾਉਂਡ ਕਰ ਦਿੱਤਾ ਗਿਆ। ਕੀ ਕਹਿਣਾ ਇਸ ਦੇ ਸਬੰਧ ਦੇ ਵਿੱਚ ਮੌਕੇ ਦੇ ਪੁਲਿਸ ਅਧਿਕਾਰੀਆਂ ਦਾ, ਕਰਾਉਣੇ ਆ ਤੁਹਾਡੇ ਨਾਲ ਰੂਬਰੂ ਗੱਲਬਾਤ।
ਈ ਰਿਕਸ਼ਾ ਦੀ ਬਹੁਤ ਸ਼ਿਕਾਇਤ ਆ ਰਹੀ ਹੈ ਸਾਨੂੰ ਤੇ ਇਹ ਇੱਕ ਤਾਂ ਇਹਨਾਂ ਕੋਲ ਕਾਗਜ਼ਾਤ ਪੂਰੇ ਨਹੀਂ, ਨੰਬਰ 2 ਜਦੋਂ ਬਾਜ਼ਾਰ 'ਚ ਚੱਲਦੇ ਆ ਕੋਈ ਪਾਰਕਿੰਗ ਨਹੀਂ, ਕੁਛ ਨਹੀਂ, ਜਿੱਥੇ ਦੇਖਦੇ ਵਿੱਚੋਂ ਲਾ ਲੈਂਦੇ ਨੇ, ਉਹਦੇ ਕਰਕੇ ਟ੍ਰੈਫਿਕ ਪ੍ਰੋਬਲਮ ਆ ਰਹੀ ਹੈ, ਲੋਕ ਬਹੁਤ ਪਰੇਸ਼ਾਨ ਨੇ ਇਹਨਾਂ ਤੋਂ। ਤੇ ਸਾਡੇ ਜਿਹੜੇ ਮਾਨਯੋਗ ਐਸਐਸਪੀ ਮੁਕਤਸਰ ਸਾਹਿਬ ਨੇ ਅਖਿਲ ਚੌਧਰੀ ਜੀ, ਉਹਨਾਂ ਦੇ ਦਿਸ਼ਾ ਉਦੇਸ਼ਾਂ 'ਚ ਅਸੀਂ ਕਰ ਰਹੇ ਹਾਂ ਵੀ ਤਾਂ ਜੋ ਜਿਹੜਾ ਆਮ ਪਬਲਿਕ ਆ ਉਹਨੂੰ ਕੋਈ ਤੰਗੀ ਨਾ ਆਵੇ। ਅੱਜ ਅਸੀਂ ਬੌਂਡ ਕਰਤੇ ਨੇ ਇਹਨਾਂ ਦੇ, ਅੱਗੇ ਤੋਂ ਜਿਹੜਾ ਵੀ ਬਿਨਾਂ ਕਾਗਜ਼ ਪੱਤਰ ਚੱਲ ਰਿਹਾ ਉਹ ਅਸੀਂ ਫੜ ਕੇ ਬੌਂਡ ਕੀਤੇ ਜਾਣਗੇ, ਬਾਕੀਆਂ ਦਾ ਚਲਾਨ ਹੋਊਗਾ।
ਸਰ, ਇਹਨਾਂ ਕੋਈ ਨੋਟਿਸ ਵਗੈਰਾ ਪਹਿਲਾਂ ਦਿੱਤਾ ਸੀ?
ਪਹਿਲਾਂ ਇਹਨਾਂ ਨੂੰ ਦਿੱਤੀ ਹੋਈ ਹੈ, ਵਾਰਨਿੰਗ ਦਿੱਤੀ ਸੀ ਪਹਿਲਾਂ, 10 ਦਿਨ ਦਾ ਟਾਈਮ ਦਿੱਤਾ ਸੀਗਾ, ਉਹ ਟੱਪ ਗਿਆ ਹੁਣ। ਤੇ ਹੁਣ ਜਿਹੜੇ ਨਹੀਂ ਉਹਨਾਂ ਦੇ ਬੌਂਡ ਵੀ ਹੋਣਗੇ ਤੇ ਚਲਾਨ ਕੀਤੇ ਕਰ
ਵਾਰਨਿੰਗ ਨੂੰ ਕਿੰਨਾ ਸਮਾਂ ਹੋ ਗਿਆ?
2 ਮਹੀਨੇ ਤਾਂ ਹੋ ਗਏ ਸਰ।
ਕਰੀਬ 2 ਮਹੀਨੇ ਹੋ ਗਏ ਇਹਨਾਂ ਨੂੰ ਵਾਰਨਿੰਗ ਦਿੱਤੇ ਨੂੰ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਵੀ ਹੈਗੇ?
ਲਾਇਸੈਂਸ ਕੁਛ ਕੋਲ ਹੈਗੇ, ਜਿਹਨਾਂ ਕੋਲ ਨਹੀਂ ਉਹਨਾਂ ਦਾ ਅੱਜ ਚਲਾਨ ਹੋਣਗੇ। ਠੀਕ ਹੈ ਜੀ, ਜਿਨ੍ਹਾਂ ਕੋਲ ਆਰਸੀ ਨਹੀਂ ਹੈਗੀ ਉਹਨਾਂ ਦੇ ਬੌਂਡ ਕਰ ਦਾਂਗੇ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਗੱਡੀਆਂ?
ਇਹ ਜੀ ਵਾਰ-ਵਾਰ ਈ ਰਿਕਸ਼ਾ ਦੀਆਂ ਸਾਨੂੰ ਕੰਪਲੇਂਟਸ ਆ ਰਹੀਆਂ ਨੇ ਵੀ ਇਹ ਬਾਜ਼ਾਰਾਂ 'ਚ ਵੀ ਬਹੁਤ ਟ੍ਰੈਫਿਕ ਦੀਆਂ ਸਮੱਸਿਆਵਾਂ ਕ੍ਰੀਏਟ ਕਰ ਰਹੇ ਨੇ। ਅੱਜ ਅਸੀਂ ਇਹਨਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਾਕਟਰ ਅਖਿਲ ਚੌਧਰੀ ਜੀ ਸਾਡੇ ਆਈਪੀਐਸ ਆ, ਉਹਨਾਂ ਨੇ ਸਖਤ ਐਕਸ਼ਨ ਲੈਣ ਦੀਆਂ ਸਾਨੂੰ ਹਦਾਇਤਾਂ ਦਿੱਤੀਆਂ ਨੇ। ਇਹ ਜਿਹੜੇ ਵਿਦਆਊਟ ਕਾਗਜ਼ ਨੇ, ਵਿਦਆਊਟ ਡਰਾਈਵਰ ਲਾਇਸੈਂਸ ਨੇ, ਉਹ ਅਸੀਂ ਬਾਉਂਡ ਕਰ ਰਹੇ ਹਾਂ ਜੀ।
ਕਹਿਣਾ ਚਾਹੋਗੇ?
ਮੈਂ ਜਸਪ੍ਰੀਤ ਸਿੰਘ ਛਾਬੜਾ, ਮੈਂਬਰ ਪੰਜਾਬ ਰਾਜ ਸੜਕ ਸੁਰੱਖਿਆ ਸਲਾਹਕਾਰ ਕਮੇਟੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਈ ਰਿਕਸ਼ਾ ਚਾਲਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਉਹ ਈ ਰਿਕਸ਼ੇ ਸੜਕਾਂ ਤੇ ਨਾ ਖੜੇ ਕਰਨ ਅਤੇ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਮਾਨਯੋਗ ਡੀਐਸਪੀ ਸਾਹਿਬ ਨੇ ਇਹਨਾਂ ਨਾਲ ਬੱਸ ਅੱਡਾ ਵਿਖੇ ਇੱਕ ਮੀਟਿੰਗ ਵੀ ਕੀਤੀ ਸੀ, ਜਿਸ ਵਿੱਚ ਕਾਫੀ ਤਾਦਾਦ ਵਿੱਚ ਈ ਰਿਕਸ਼ਾ ਚਾਲਕ ਉੱਥੇ ਪਹੁੰਚੇ ਸਨ। ਇਹਨਾਂ ਨੂੰ ਸਮਝਾਇਆ ਗਿਆ ਸੀ ਕਿ ਤੁਸੀਂ ਆਪਦਾ ਲਾਇਸੈਂਸ, ਈ ਰਿਕਸ਼ੇ ਦੀ ਕਾਪੀ ਅਤੇ ਆਪਦੀ ਜੋ ਯੂਨੀਫਾਰਮ ਤੁਹਾਡੀ ਯੂਨੀਅਨ ਵੱਲੋਂ ਨਿਰਧਾਰਿਤ ਕੀਤੀ ਗਈ ਹੈ, ਉਹ ਪਾ ਕੇ ਰੱਖੋ। ਪਰੰਤੂ ਰੋਜ਼ਾਨਾ ਹੀ ਲੋਕਾਂ ਦੀਆਂ ਕੰਪਲੇਂਟਾਂ ਆ ਰਹੀਆਂ ਸਨ ਕਿ ਈ ਰਿਕਸ਼ਾ ਕਰਕੇ ਹਾਦਸੇ ਹੋ ਰਹੇ ਹਨ ਅਤੇ ਇਹਨਾਂ ਨੂੰ ਡਰਾਈਵਿੰਗ ਕਰਨੀ ਵੀ ਨਹੀਂ ਆਉਂਦੀ। ਅੱਜ ਮਾਨਯੋਗ ਡੀਐਸਪੀ ਸਾਹਿਬ ਜੀ ਦੀ ਅਗਵਾਈ ਹੇਠ ਇਹਨਾਂ ਦੇ ਈ ਰਿਕਸ਼ੇ ਬੰਦ ਵੀ ਕੀਤੇ ਗਏ ਹਨ ਅਤੇ ਇਹਨਾਂ ਨੂੰ ਜਾਗਰੂਕ ਵੀ ਕੀਤਾ ਗਿਆ ਹੈ ਕਿ ਤੁਸੀਂ ਆਪਦੇ ਈ ਰਿਕਸ਼ੇ ਦੇ ਕਾਗਜ਼ਾਤ ਰੱਖੋ, ਲੋਕਾਂ ਨੂੰ ਤੁਹਾਡੇ ਕਰਕੇ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਈ ਰਿਕਸ਼ਾ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਸ਼ਹਿਰ ਵਿੱਚ ਟ੍ਰੈਫਿਕ ਸਮੱਸਿਆ ਨੂੰ ਘਟਾਉਣ ਲਈ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।